ਤੇ ਇਸ ਵਾਰ ਸਭ ਤੋਂ ਵੱਡੀ ਗਲਤੀ ਹੋ ਗਈ ਆ। ਤੇ ਦੇਖ ਲਓ ਮਿੱਤਰੋ, ਪਿੰਡ ਇੱਧਰ ਦੇ ਕਿੰਨੇ ਨੈਕਸਟ ਲੈਵਲ ਆ, ਬਹੁਤ। ਲੋ ਜੀ ਮਿੱਤਰੋ, 15-15, 20-20 ਕਿਲੋ ਵਜਨ ਪਿੱਛੇ ਪਾਇਆ ਹੋਇਆ ਆਪਾਂ ਬੈਗਾਂ 'ਚ। ਸਾਲਾ ਸਾਈਕਲ ਉਹ ਥੱਲੇ ਕਿੱਦਾਂ ਤਾਰਤੀ ਤੂੰ ਯਾਰ, ਕਿਆ ਯਾਰ। Good morning friends, welcome back to my new vlog. Hope ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਣਗੇ। ਤੇ ਅੱਜ ਆਪਾਂ ਚੱਲੇ ਆ ਕਲੂ ਮੈਕ ਤਿੰਨ ਸਾਈਕਲਾਂ ਤੇ, ਠੀਕ ਹੈ, ਹਾਂ ਤਿੰਨੇ ਭਾਈ। ਤੇ ਅੱਜ ਚੱਲਾਂਗੇ ਸਮਾਨ ਲੈਣ, ਠੀਕ ਹੈ ਜੀ, ਠੀਕ ਹੈ।
ਫੋਟੋ।
ਮੂੰਹ ਨਹੀਂ ਦਿਖਾਣਾ।
ਯਹੀ ਬਤਾ।
ਮੈਂ ਅਮਰੀਕਾ ਦੱਸਿਆ ਹੋਇਆ ਯਾਰ।
ਅਮਰੀਕਾ ਦੱਸਿਆ ਹੋਇਆ। ਲੋ ਜੀ ਮਿੱਤਰੋ, ਘਰੋਂ ਆਪਾਂ ਨਿਕਲ ਪਏ ਆ ਹੁਣੇ। ਆਹ ਦੇਖੋ।
ਯੇ ਇੰਡੀਅਨ ਘੋੜਾ।
ਇੰਡੀਅਨ ਘੋੜਾ ਨਹੀਂ, ਇਹ ਯੂਰੋਪੀਅਨ ਸਾਈਕਲ ਹੈ। ਦੇਖਿਆ ਫਿਰ ਕਿੱਦਾਂ ਭੱਜੀ ਜਾਂਦੀ ਆ ਸਾਈਕਲ ਬਿਨਾਂ ਪੈਡਲਾਂ ਤੋਂ ਹੀ। ਓਕੇ। ਆਹ ਦੇਖੋ, ਇੱਧਰ ਕੰਸਟਰਕਸ਼ਨ ਵਰਕ ਚੱਲ ਰਿਹਾ। ਹੋਈ ਚਾਓ। ਏ ਕਾਤੀਆ। ਕਮਰਾਤ ਮੇਰੀ ਬਣਾ।
ਏ ਕਮਰਾਤੀ।
ਯੇ। ਆ ਲੋ ਜੀ ਮਿੱਤਰੋ, ਹਲੇ ਆਪਾਂ ਪਹੁੰਚ ਗਏ ਕ੍ਰੋਕੋਡਾਈਲ, ਸਾਡੀ ਕੰਪਨੀ ਹੈ ਇੱਥੇ, ਠੀਕ ਹੈ। ਇਹ ਸਾਹਮਣੇ ਘਰ ਵਗੈਰਾ ਤੇ ਆਹ ਕ੍ਰੋਕੋਡਾਈਲ ਆ ਸਾਹਮਣੇ, ਤੁਹਾਨੂੰ ਦਿਖ ਹੀ ਰਿਹਾ ਹੋਣਾ। ਤੇ ਰੋਡ ਸਿੱਧਾ ਆਪਣਾ ਇਹੀ ਜਾਊਗਾ ਕਲੂ ਮੈਕ ਨੂੰ। ਏ ਉਲਟੇ ਜਾ ਰਿਹਾ। ਰੋਡ ਉਲਟਾ ਹੋ ਗਿਆ ਬਾਈ, ਮੈਂ ਪਰੇ ਨੂੰ ਗਿਆ ਤਾ। ਘਰ ਦੇਖੋ ਬਾਬਿਓ, ਕੀ ਘੈਂਟ ਆ, ਹੈ ਵਧੀਆ।
ਸਭ ਵਿੱਚ ਮੈਂ ਰਹਿ ਗਿਆ।
ਲੋ ਜੀ, ਆਪਣੇ ਬੰਦੇ ਸਾਰੇ ਪਿੱਛੇ ਹੀ ਰਹਿ ਗਏ, ਆਪਾਂ ਹੀ ਅੱਗੇ ਆ ਗਏ। ਉਹ ਪਿੱਛੇ ਦੂਜੇ ਨੰਬਰ ਤੇ ਗੋਰਾ ਵਾ, ਤੀਜੇ ਨੰਬਰ ਤੇ ਦੂਜਾ ਗੋਰਾ ਵਾ ਵੱਡੇ ਵਾਲਾ, ਠੀਕ ਹੈ ਨਾ। ਆ ਲੋ ਜੀ, ਦੂਜੇ ਪਿੰਡ ਪਹੁੰਚ ਗਏ ਆਪਾਂ, ਇੱਕ ਪਿੰਡ ਕ੍ਰੋਸ ਕਰਕੇ ਫਿਰ ਇਸ ਤੋਂ ਅੱਗੇ ਕਲੂ ਮੈਕ ਆਇਆ, ਠੀਕ ਹੈ ਨਾ ਜੀ। ਛੋਟਾ ਜਿਹਾ ਘਰ।
ਆਹ ਘਰ ਨਵੇਂ ਬਣਨ ਲੱਗੇ ਆ ਹਲੇ ਇੱਧਰਲੀ ਸਾਈਡ। ਦੇਖੋ ਜੀ, ਪਿੰਡ ਦਾ ਮਾਹੌਲ ਦੇਖੋ ਤੁਸੀਂ। ਆਹ ਪਿੰਡ ਆ ਇੱਕ, Europe ਦਾ ਪਿੰਡ ਆ ਇਹ। ਸਾਹਮਣੇ ਕਲੂਮੈਕ 3 ਕਿਲੋਮੀਟਰ ਆ ਦੱਸਿਆ ਹੋਇਆ। ਆਹ ਦੇਖੋ ਬਾਈ, ਪਿੰਡ 'ਚ ਵੀ ਪੂਰੇ ਮੈਪ ਮੂਪ ਲਾਏ ਹੋਏ ਆ, ਵਧੀਆ ਸਿਸਟਮ। ਆਹ ਦੇਖੋ, ਹੈ ਘੈਂਟ ਬਾਬਿਓ। ਤੇ ਇੱਥੇ ਵੀ ਨਾਸ ਮਾਰ ਦਿੰਦੇ ਆ ਟਰੈਕਟਰਾਂ ਗੱਡੀਆਂ ਵਾਲੇ ਪੂਰਾ, ਪਰ ਸਫਾਈ ਦਾ ਪੂਰਾ ਧਿਆਨ ਰੱਖਦੇ ਬਾਬੇ, ਬਾਅਦ ਚ ਸਾਫ਼ ਕਰ ਦਿੰਦੇ ਆ ਇਹਨਾਂ ਨੂੰ। ਆਹ ਡਸਟਬਿਨ ਦੇਖੋ ਕਿੱਦਾਂ ਰੱਖੇ ਹੋਏ ਆ। ਆਹ ਇੱਥੇ ਦੀ ਬਾਰ ਆ ਇਹ। ਘੈਂਟ ਆ ਮਾਹੌਲ। ਤੇ ਆ ਬੱਚਿਆਂ ਨੂੰ ਖੇਡਣ ਦਾ ਲਾ ਕੇ ਦਿੱਤਾ ਹੋਇਆ ਘਰ ਦੇ ਬਾਹਰ ਹੀ। ਦੇਖਿਆ ਫਿਰ, ਨੈਕਸਟ ਲੈਵਲ ਆ ਬਾਈ, ਨੈਕਸਟ ਲੈਵਲ। ਪਹਿਲਾਂ ਇੱਕ ਵਾਰ ਆਪਾਂ ਪੈਦਲ ਸਫ਼ਰ ਕਰਿਆ ਸੀ ਉਰੇ ਨੂੰ, ਪੈਦਲ ਗਏ ਸੀ ਕਲੂਮੈਕ। ਤੇ ਦੇਖ ਲਓ ਮਿੱਤਰੋ, ਪਿੰਡ ਇੱਧਰ ਦੇ ਕਿੰਨੇ ਨੈਕਸਟ ਲੈਵਲ ਆ। ਬਹੁਤ ਵਧੀਆ ਯਾਰ, ਬਹੁਤ ਵਧੀਆ ਤਰੱਕੀ ਕਰੀ ਹੋਈ ਆ ਕੋਈ ਵੀ Europe ਦੀ ਕੰਟਰੀ ਆ। ਤੇ ਰਾਈਟ now ਆਪਾਂ ਹਲੇ ਚੈੱਕ 'ਚ ਆ, ਠੀਕ ਆ। ਚੈੱਕ ਵੀ ਇੱਕ ਬਹੁਤ ਵਧੀਆ ਕੰਟਰੀ ਆ ਤੇ ਪੈਸੇ ਮਾਮਲੇ ਵੀ ਠੀਕ ਆ, ਬਿਲਕੁਲ ਐਵੇਂ ਨਹੀਂ ਵੀ ਘੱਟ ਪੈਸੇ ਦਿੰਦੇ ਆ, ਪੈਸੇ ਵਧੀਆ ਯਾਰ, ਠੀਕ ਹੈ ਨਾ। ਤਾਂ ਇਹ ਸਾਹਮਣੇ ਦੋ ਰਸਤੇ ਆ ਗਏ ਨੇ। ਹੁਣ ਮੈਨੂੰ ਲੱਗਦਾ ਆਹ ਰਸਤਾ, ਆਹ ਰਸਤਾ ਭੁੱਲ ਗਿਆ ਸੀ, ਰਸਤਾ ਭੁੱਲ ਗਿਆ ਸੀ ਬਾਈ। ਆਹ ਦੇਖੋ ਆਪੇ ਮਾਹੌਲ, ਆਹ ਲਿਖਿਆ ਹੋਇਆ ਦੇਖੋ ਉੱਥੇ ਕਲੂਮੈਕ। ਇਹ ਰਸਤਾ ਮੁੜ ਰਿਹਾ। ਇੱਕ ਸਾਈਡ ਕਰ ਯਾਰ ਸਾਈਕਲ, ਵਿੱਚ ਨਾ ਮਰਵਾ ਦੀਂ। ਹੁਣ ਆਹ ਰਸਤਾ ਇੱਧਰ। ਉਹ ਬੰਦਾ ਪਿੱਛੇ ਹੀ ਰਹਿ ਗਿਆ ਆਪਣਾ ਇੱਕ ਨਾ। ਇੱਥੇ ਰੁਕਿਆ ਬਾਬੇ ਰਸਤੇ 'ਚ, ਉਹ ਬਾਈ ਖੜਿਆ, ਮੈਂ ਖੜਿਆ ਤੇ ਉਹ ਆ ਗਿਆ, ਉਹਦੀ ਵੇਟ ਲੱਗੇ ਸੀ ਕਰਨ। ਆ ਜਾ, ਆ ਜਾ, ਆ ਜਾ।
चलिए साथी, चलिए।
ਚਲੋ, ਕਲੂਮੈਕ ਪਹੁੰਚੋ ਜਲਦੀ। ਇਹ ਰਾਹ ਦੇਖੋ ਮਿੱਤਰੋ, ਕਿੰਨਾ ਡੇਂਜਰ ਲੱਗ ਰਿਹਾ, ਦੇਖੋ ਜੰਗਲ ਦੇ ਵਿੱਚ ਨੂੰ।
ਓਏ ਲਾ ਜ਼ੋਰ। ਆ ਲੋ ਜੀ ਮਿੱਤਰੋ, ਧੁੱਪ ਜਮੀ ਨਿਕਲ ਗਈ ਆ, ਪੂਰੀ ਲਸਕਾਰੇ ਮਾਰ ਰਹੀ ਆ ਤੇ ਸੂਰਜ ਲਸਕਾਰੇ ਮਾਰ ਰਿਹਾ। ਤੇ ਕਲੂ ਮੈਕ ਆਪਾਂ ਪਹੁੰਚ ਗਏ ਆ, ਠੀਕ ਹੈ ਜੀ। ਆ ਸਾਹਮਣੇ ਕਲੂ ਮੈਕ ਆ। ਤੇ ਇੱਧਰ ਨਾਲ ਹੀ ਲੀਡਲ ਆ। ਲੀਡਲ ਇੱਕ ਸ਼ਾਪ ਉਹ ਹੈ, ਜਿੱਥੋਂ ਤੁਸੀਂ ਗਰੋਸਰੀ ਗਰੂਸਰੀ ਸਮਾਨ ਖਰੀਦ ਸਕਦੇ ਹੋ। ਉਹ ਕੀ ਆ ਕੀ ਚਾਚਾ? ਠੀਕ ਹੈ ਨਾ ਜੀ। ਤਾਂ ਰੋਡ ਤੇ ਅਸੀਂ ਸਾਈਕਲ ਇਸ ਕਰਕੇ ਨਹੀਂ ਚਲਾ ਰਹੇ ਕਿਉਂਕਿ ਗੱਡੀਆਂ ਬਹੁਤ ਤੇਜ਼ ਚੱਲਦੀਆਂ, ਤਾਂ ਕਰਕੇ। ਤੇ ਚਲਾ ਸਕਦੇ ਹੋ ਤੁਸੀਂ ਫੁੱਟਪਾਥ ਤੇ, ਐਸਾ ਨਹੀਂ ਹੈ ਵੀ ਹਾਂ ਚਲਾ ਨਹੀਂ ਸਕਦੇ। ਤੇ ਰੋਡ ਤੇ ਘੱਟ ਅਵੋਇਡ ਕਰਦੇ ਨੇ ਚਲਾਉਣ ਨੂੰ। ਆਹ ਦੇਖੋ ਬਾਈ, ਵਿਊ ਦੇਖੋ। ਕਾਫੀ ਦਿਨ ਬਾਅਦ ਇਦਾਂ ਦਾ ਵਿਊ ਦੇਖਣ ਨੂੰ ਮਿਲੇ ਨਾ, ਤਾਂ ਨਜ਼ਾਰਾ ਹੀ ਆ ਜਾਂਦਾ ਯਾਰ, ਕੁਛ ਨੈਕਸਟ ਲੈਵਲ ਦਾ ਹੀ। ਠੀਕ ਹੈ ਨਾ ਜੀ। ਇਹ ਸਾਈਕਲ ਆਪਣੀ ਜਾ ਰਹੀ ਆ ਸ਼ੂਕ ਦੀ, ਪੈਡਲ ਮਾਰਨ ਦੀ ਲੋੜ ਹੀ ਨਹੀਂ ਪੈ ਰਹੀ ਹੈ, ਐਵੇਂ ਹੀ ਭੱਜੀ ਚੱਲੀ ਆ। ਔਰ ਬ੍ਰੇਕ ਵੀ ਦੂਜੇ ਹੱਥ ਚੱਲ ਰਿਹਾ, ਇੱਧਰ ਹੈ ਨਹੀਂ ਬ੍ਰੇਕ। ਹਾਂ, ਲੀਡਲ ਆਪਾਂ ਪਹੁੰਚ ਗਏ ਆ। ਇਹ ਸਾਹਮਣੇ ਇਸ ਸਾਈਡ ਲੀਡਲ ਆ, ਇਹ ਜਿੱਥੇ ਚਿਮਨੀ ਦਿਖ ਰਹੀ ਆ, ਇਹ ਤੋਂ ਥੋੜੀ ਜਿਹੀ ਅੱਗੇ। ਠੀਕ ਹੈ ਜੀ। ਆਹ ਕਾਰਾਂ ਦਾ ਸ਼ੋਰੂਮ ਆ ਗਿਆ ਆ। ਅੱਜ ਸੀਗੀ ਛੁੱਟੀ ਸਾਡੀ, ਤਾਂ ਕਰਕੇ ਆਪਾਂ ਇੱਧਰ ਨੂੰ ਮਾਰ ਪਾ ਲਈ। ਆਹ ਟਰੱਕਾਂ ਦੀ ਕੰਪਨੀ, ਟਰੱਕ ਟਰੁੱਕ ਲੋਡ ਹੁੰਦੇ ਆ ਇੱਥੇ, ਮਤਲਬ ਕਿ ਕਾਰਾਂ ਲੋਡ ਹੁੰਦੀਆਂ ਟਰੱਕਾਂ 'ਚ। ਆਹ ਦੇਖੋ। ਉਹ ਦੇਖੋ ਕਾਰਾਂ ਖੜੀਆਂ। ਉਹ ਤੇ ਬ੍ਰੇਕ ਕਿੱਦਾਂ ਦੀ ਮਾਰੀ। ਆਹੋ, ਕੁੱਤਾ ਆ ਗਿਆ ਸੀ। ਓ ਵੇਖੋ ਜੀ, ਲੀਡਲ ਹੋਣੀ ਹੈ। ਆ ਲੋ ਜੀ ਮਿੱਤਰੋ, ਲੀਡਲ ਦੀ ਚੜ੍ਹਾਈ ਦੇਖੋ, ਨੈਕਸਟ ਲੈਵਲ ਆ। ਜਿੱਥੇ ਨੂੰ ਦਿਲ ਕਰ ਰਿਹਾ ਉੱਧਰ ਨੂੰ ਨਹੀਂ ਕੱਟ ਰਹੇ ਹਾਂ, ਆਪਣੀ ਮਨਮਰਜ਼ੀ ਚੱਲ ਰਹੀ ਆ। ਹਾਂ।
ਉਹ ਸਾਰਾ ਡੈਡੀ ਦਾ ਰਾਜ ਆ ਉਹ ਇੱਥੇ। ਆ ਲਓ ਜੀ ਮਿੱਤਰੋ, ਸਾਈਕਲਾਂ ਲੌਕ ਕਰ ਦਾਂਗੇ ਆਪਾਂ ਉਰੇ ਤਿੰਨੇ, ਠੀਕ ਹੈ, ਤੇ ਫਿਰ ਜਾਣਾ ਲੀਡਲ ਦੇ ਅੰਦਰ। ਤੇ ਇਸ ਵਾਰ ਸਭ ਤੋਂ ਵੱਡੀ ਗਲਤੀ ਹੋ ਗਈ, ਆਪਾਂ ਪਾਣੀ ਦੀ ਬੋਤਲ ਨਹੀਂ ਲੈ ਕੇ ਆਏ, ਠੀਕ ਹੈ। ਹੁਣ ਅੰਦਰੋਂ ਹੀ ਪਾਣੀ ਖਰੀਦ ਕੇ ਪੀਣਾ ਪੈਣਾ, ਠੀਕ ਹੈ। ਬਾਹਰ ਦੇ ਕਿੱਥੇ ਵੀ ਨਹੀਂ ਮਿਲਦਾ ਪਾਣੀ, ਕਿੱਥੇ ਵੀ ਨਹੀਂ ਮਿਲਦਾ। ਸ਼ਾਇਦ ਹੀ ਕਿੱਥੇ ਮਿਲਦਾ ਹੋਣਾ, ਐਦਾਂ ਤਾਂ ਮੈਂ ਬੋਲ ਨਹੀਂ ਸਕਦਾ ਪੂਰੀ ਸ਼ਿਓਰਟੀ ਨਾਲ, ਕਿਉਂਕਿ ਅਸੀਂ ਸਰਚ ਵੀ ਨਹੀਂ ਕਰਿਆ। ਬਾਕੀ ਮੇਰੇ ਅਕੋਰਡਿੰਗ ਇੱਕ ਅੱਧੀ ਵਾਰ ਅਸੀਂ ਪੁੱਛਿਆ, ਨਹੀਂ ਮਿਲਦਾ ਪਾਣੀ ਬਾਹਰ ਪੀਣ ਨੂੰ। ਤੇ ਕਰਦੇ ਹਾਂ ਹੁਣ ਐਂਟਰ ਅੰਦਰ। ਤੇ ਸਾਈਕਲਾਂ ਤਿੰਨੇ ਕਰਤੀਆਂ ਲੌਕ। ਠੀਕ ਹੈ। ਮਿੱਤਰੋ, ਸਮਾਨ ਆਪਾਂ ਲੈ ਲਿਆ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਇੱਥੇ ਵੀ ਆ ਦੇਖੋ, ਬੋਟਲਸ ਪਾ ਕੇ ਫਿਰ ਤੁਸੀਂ ਲੈ ਸਕਦੇ ਹੋ ਇੱਥੋਂ ਕਰਾਊਨ, ਠੀਕ ਹੈ। ਇੱਥੋਂ ਬੋਟਲਸ ਜਾਂਦੀਆਂ ਦੇਖੋ, ਆਹ 3 ਕਰਾਊਨ ਦੀ ਇੱਕ ਬੋਤਲ ਆ। ਆਹ ਸੀਨ ਆ ਬਾਬਿਆ, ਕਈ ਦਿਨਾਂ ਮਸ਼ੀਨਾਂ ਉਰੇ। ਇੱਧਰੋਂ ਸਮਾਨ ਥੋੜਾ ਬਹੁਤਾ ਲੈ ਲਿਆ ਆਪਾਂ, ਹੁਣ ਪਰਲੇ ਮਾਲ 'ਚ ਚੱਲੇ ਆ। ਆਹ ਦੇਖੋ, ਬਾਈਕ ਦਾ ਸ਼ੋਰੂਮ ਆ। ਆ ਜਾ। ਉਹ ਤੇਰੀ, ਇੰਨੀ ਦੂਰ ਤੋਂ ਚੱਕ ਲਿਆ ਸੈਂਸਰ ਇਹਨਾਂ ਨੇ, ਮਾਰਾ ਬੰਦੇ ਆਣ ਲੱਗ ਰਹੇ ਨੇ। ਓ ਸਿੱਧਾ, ਓ ਉਲਟਾ ਚੜ ਗਿਆ। ਆ ਸ਼ਾਪ 'ਚ ਗਏ ਸੀਗੇ ਤੇ ਉਹ ਸ਼ਾਪ ਬੰਦ ਸੀਗੀ। ਚਲ ਫੇਰ ਆਪਾਂ ਹੁਣ ਕਲੂ ਮੈਕ ਹੁਣ ਘੁੰਮ ਰਹੇ ਆ। ਮੈਂ ਘੁਮਾ ਰਿਹਾ ਇਹਨਾਂ ਨੂੰ, ਅੱਗੇ ਅੱਗੇ ਮੈਂ, ਪਿੱਛੇ ਪਿੱਛੇ ਉਹ, ਠੀਕ ਹੈ ਨਾ। ਤੇ ਆ ਪੂਲ ਕੋਲ ਪਹੁੰਚ ਗਏ ਆ, ਨਦੀ ਆ ਇੱਕ, I think ਸੂਆ ਜਿਹਾ ਲੱਗਦਾ। ਆ ਜਾ ਬੁੱਗੇ, ਕੱਟ ਨਾ ਕਰਦੇ ਪੱਕਾ। PR ਦਵਾ ਦੇ ਕੁੱਤਿਆ ਵੇ, PR ਦਵਾ ਦੇ। PR ਦਵਾ ਦੇ ਕੁੱਤਿਆ ਵੇ, PR ਦਵਾ ਦੇ। ਹੈਂ? ਹੈਂ? ਠੀਕ ਨਹੀਂ ਹੈ ਇਹ? ਮਤਲਬ ਕੀ ਹੈ, ਇੱਥੇ ਜੇ ਕੁੱਤਾ ਕੱਟਣਾ ਨਾ, ਤੁਹਾਨੂੰ PR ਹੋ ਜਾਂਦੇ ਉੱਥੇ। ਹਾਂ, ਤੇ ਕਾਫੀ ਯੂਰੋ ਤੁਹਾਨੂੰ ਮਿਲਦੇ ਵੀ ਆ, 30,000 25,000, 25,000, 30,000 ਯੂਰੋ ਕੁਛ ਅਪਰੋਕਸ ਮਿਲਦੇ ਆ, ਠੀਕ ਹੈ ਨਾ।
25,000 ਯੂਰੋ, 25,
PR ਕਰਾ ਦੇ ਕੁੱਤਿਆ ਵੇ, PR ਕਰਾ ਦੇ।
ਛੋੜ ਦੇ ਯਾਰ, ਭੈਣ ਚੋਦ।
ਓਏ। ਹੈਂ? ਆ ਲਓ ਜੀ ਮਿੱਤਰੋ, ਘੁੰਮ ਫਿਰ ਕੇ ਫੇਰ ਉੱਥੇ ਹੀ ਆ ਗਏ। ओ, रूल्स नहीं पता उसको, अभी क्या करें।
ਚਲੀ ਜਾਂਦੇ ਆ ਧੱਕਾ ਲਾ ਕੇ। ਉਧਰ ਜਾਣਾ, ਉਰੇ ਨਿਕਲ ਜਾਂਦੇ ਆ। ਲੈ, ਕਹੇਗਾ ਅੱਗੇ ਨੂੰ, ਹੁਣ ਕਹਿੰਦਾ, ਹੁਣ ਇਹਦੇ ਨੂੰ ਮੁੜ ਗਿਆ। ਫੁੱਟਪਾਥ ਪਰ ਨੂੰ ਚੱਲੋ ਨਾ। ਉਹ ਸਾਈਕਲਾਂ ਵਾਸਤੇ ਨੀ ਰੋਡ ਬਣਾਇਆ ਉਹ ਸਰਕਾਰ ਨੇ, ਠੀਕ ਆ ਨਾ? ਦੁਬਾਰਾ ਫੇਰ ਉੱਥੇ ਲੀਡਲ ਦੇ ਸਾਹਮਣੇ ਆ ਗਏ ਘੁੰਮ ਫਿਰ ਕੇ। ਲੋ ਜੀ ਮਿੱਤਰੋ, ਇੱਥੋਂ ਲਾਉਂਦੇ ਆ ਸਾਈਕਲਾਂ ਤੇ ਇੱਥੋਂ ਲੈਂਦੇ ਆ ਥੋੜਾ ਬਹੁਤਾ ਸਮਾਨ ਹੋਰ।
ਲੋ ਵੀ ਬਰਾਬਰ ਲਾਓ।
ਸਾਈਕਲਾਂ ਦੇ ਲੌਕ ਲਾਉਣ ਦਾ ਜੁਗਾੜ, ਇੱਕੇ ਲੌਕ ਨਾਲ ਸਾਰੀ ਸਾਈਕਲਾਂ ਕਰਦੀਆਂ ਫਿੱਟ। ਲੈ ਜਾ, ਤਿੰਨਾਂ ਹੀ ਲੈ ਜਾ।
ਕਰ ਲਓ ਭਾਈ।
ਗੱਡੀ ਲੈ ਲਓ ਇੱਕ।
ਇੱਕ ਲੈ ਤੇਰੀ ਹੈ।
ਇਹ ਆਫਰ ਹੈ। ਇਹ ਬਾਬੇ ਦੀ ਕਾਰ ਆ, ਦੇਖਣਾ ਕਿੱਦਾਂ ਲੈ ਜਾਂਦਾ ਇਹਨੂੰ ਨਾਲ।
For animals.
ਯੋ।
ਨਹੀਂ ਲੈਣਾ ਪੜੇਗਾ ਜੁਗਾੜ ਯਾਰ।
ਵੇਖਿਆ ਫਿਰ?
जब तो इस सीट के नीचे ही फंसा ले।
ਹਾਂ, ਫਸਾ ਲੈ।
चलते रहो। ये जुगाड़ सही है, यही लेना पड़ेगा।
ਹਾਂ, ਉਹੀ ਲੈਣੀ ਪੈਣੀ ਸਾਨੂੰ। ਯੋ ਲੈ ਲਾ, ਯੋ ਲਾ ਲਾ ਪਿੱਛੇ ਉਸਕੇ।
उल्टी करके ला लेंगे, बंदे छुड़ा लेंगे।
ਆ ਲੋ ਜੀ ਮਿੱਤਰੋ, ਲੀਡਲ ਚ ਆਪਾਂ ਫਿਰ ਪਹੁੰਚ ਗਏ, ਆ ਗਏ ਆ ਤੇ ਇੱਥੋਂ ਲਵਾਂਗੇ ਸਮਾਨ। ਲੋਟਰੀਆਂ ਕੈਸੀਆਂ ਨੇ। ਪ੍ਰੋਡਕਟ ਖੀਰੇ ਲਿੱਤੇ ਆ ਇੱਥੋਂ, 11 ਕਰਾਊਨ ਦੇ ਪੈ ਜਾਂਦੇ ਆ, 3.5 ਨਾਲ ਗੁਣਾ ਕਰਦੇ ਚਲੇ ਆਓ ਬਸ ਹੁਣ। ਗੋਭੀ ਦੇਖੋ ਕਿੰਨੀ ਫਰੈਸ਼ ਗੋਭੀ ਆ, ਦੇਖੋ ਫਰੈਸ਼ ਮਾਲ ਪਿਆ ਪੂਰਾ। ਆਹ ਟਮਾਟਰ ਆ। ਫਰੈਸ਼ ਫਰੈਸ਼ ਟਮਾਟਰ ਲਿੱਤੇ ਆ, ਦੇਖੋ ਕਿੰਨੇ ਫਰੈਸ਼ ਆ, ਲਾਲ ਬਿਲਕੁਲ ਚਮਕ ਰਹੇ ਆ। ਇਹ ਵੀ 11 ਕਰਾਊਨ ਦੇ 100 ਗ੍ਰਾਮ ਆ, ਠੀਕ ਹੈ ਨਾ? ਇਹ 57 ਕਰਾਊਨ ਦੇ
110 ਰੁਪਏ ਕਿਲੋ।
ਇਹ 110 ਰੁਪਏ ਕਿਲੋ ਹੋ ਗਏ। It means ਅਸੀਂ ਫਿਰ ਇਹ ਛੋਟੇ ਆ ਨਾ, ਫਿਰ ਅਸੀਂ ਸਬਜ਼ੀ ਦੇ ਬਸ ਦੋ ਟਮਾਟਰ ਯੂਜ਼ ਕਰ ਲੈਂਦੇ ਆ, ਬਹੁਤ ਹੁੰਦੇ ਆ। ਤੇ ਇਹ ਫਿਰ ਅੱਧਾ ਕੱਟ ਕੇ ਰੱਖਣਾ ਪੈਂਦਾ, ਫਿਰ ਇਹ ਫਰੈਸ਼ ਹੀ ਰਹਿੰਦੇ ਆ ਤਾਂ ਕਰਕੇ। ਔਰ ਨਾਲੇ ਇਹਨਾਂ 'ਚ ਜ਼ਿਆਦਾ ਹੀ ਖਟਾਸ ਹੁੰਦੀ ਆ, ਤਾਂ ਕਰਕੇ ਵਧੀਆ ਆ, ਘੱਟ ਪੈਂਦੇ ਆ ਨਾਲੇ। ਆਹ ਲੈ ਲਏ ਜੀ ਟਮਾਟਰ। ਆ ਲਓ ਜੀ ਆਲੂ 2 ਕਿਲੋ ਲੈ ਲਏ, 100 ਰੁਪਏ ਦੇ 10 ਕਿਲੋ ਆ। 200 ਰੁਪਏ ਕੇ 10 ਕਿਲੋ?
200 रुपए के 10 किलो।
200 ਕੇ, 200 ਕਰਾਊਨ ਕੇ।
हाँ, और 100 रुपए के 10 किलो मिलेगा।
ਮਹਿੰਗੇ ਆ ਯਾਰ।
महंगे हैं।
ਆ ਵੀ ਲੈ ਲਈਏ, ਸਾਨੂੰ 50 ਕਰਾਊਨ ਦੀ ਪਈਆਂ।
एक ले ले फिर, महंगे।
ਇੱਕ ਲੈ ਲਓ ਨਾ।
एक ले ले,
ਫੇਰ ਅਗਲੀ ਵਾਰ ਆ ਜਾਏ, ਇੱਕ ਹਫ਼ਤਾ ਆਰਾਮ ਨਾਲ, 2 ਹਫ਼ਤੇ ਦਾ ਆਰਾਮ ਨਾਲ ਚੱਲ ਜਾਣੀ ਹੈ।
ਗੋਭੀ ਲੈ ਲਈ ਤੇ ਗੋਭੀ ਦੇ ਪਕੌੜੇ, ਗੋਭੀ ਦੇ ਪਕੌੜੇ ਗੌਰਵ।
इन्हें ना उसमें डाल दे, बाबा ने उसमें गेर देंगे।
ਹਾਂਜੀ ਮਿੱਤਰੋ, ਮਾਲ ਪੱਤਾ ਆਪਣਾ ਸਾਰਾ ਰੈਡੀ ਹੋ ਗਿਆ। ਸੌਰੀ, ਕੱਲਾ ਕੱਲਾ ਸਮਾਨ ਨਹੀਂ ਦਿਖਾ ਪਾਏ। ਬਾਕੀ 15 ਕਿਲੋ ਰਾਈਸ ਚੱਕ ਲਏ, ਬੜੇ ਵਧੀਆ ਆਫਰ ਤੇ ਲੱਗੇ ਹੋਏ ਸੀਗੇ। ਤੇ ਮਿਲਕ ਵੀ ਸੀਗਾ ਇੱਥੇ, ਪਰ ਮਿਲਕ ਯਾਰ ਘੱਟ ਠਾ ਲੈ ਗਏ ਸਾਰੇ। 14 ਰੁਪਏ ਰੇਟ ਚੱਲ ਰਿਹਾ ਸੀ, ਖਤਮ ਹੋ ਗਿਆ। ਮਿਲਕੋ ਮਾਮੇ, ਕੋਨੈਕਸ ਮਿਲਕੋ ਮਾਮੇ ਨਿਮਾਮ ਨਿਮਾਮ ਮਿਲਕੋ। ਆਹੋ ਜਿਹਾ ਲੈ ਲਿਆ। ਸਾਰਾ ਸਮਾਨ ਹੁਣ ਇੱਥੋਂ ਲੈ ਕੇ ਉਹ ਉੱਥੇ ਤੱਕ। ਤੇ ਆ ਚੌਲ ਪਏ ਆ, ਕਰਦੇ ਆ ਅੰਦਰ ਪੇਮੈਂਟ ਇਹਨਾਂ ਦੀ।
ना, दोबारा कर, दोबारा।
ਆ ਲਓ ਜੀ ਮਿੱਤਰੋ।
फिर वो एक हफ्ते का था, ये पूरे महीने का, एक हफ्ते, 2 हफ्ते का।
ਲੋ ਜੀ ਮਿੱਤਰੋ, 15 15 20 20 ਕਿਲੋ ਵਜਨ ਪਿੱਛਾ ਪਾਇਆ ਹੋਇਆ ਆਪਾਂ ਬੈਗਾਂ 'ਚ। ਉਹ ਦੇਖ ਪਰੇ ਵੀ ਦੁੱਧ ਲੱਦਿਆ ਹੋਇਆ। ਤੇ ਹੁਣ ਪੈਦਲ ਜਾ ਰਹੇ ਆ, ਚੜਾਈ ਆ ਨਾ ਅੱਗੇ, ਲੀਡਲ ਜਾਣਾ ਦੁਬਾਰਾ। ਉੱਥੇ ਉਹ ਸਮਾਨ ਹੈਗਾ ਉਹ ਸਸਤਾ ਥੋੜਾ, ਤਾਂ ਕਰਕੇ ਉਧਰ ਨੂੰ ਦੁਬਾਰਾ ਫਿਰ ਜਾਣਾ ਪੈਣਾ, ਪਰ ਘਰ ਜਾਣ ਦਾ ਰਸਤਾ ਵੀ ਉਸ ਸਾਈਡ ਨੂੰ ਆ, ਤਾਂ ਉਧਰ ਹੀ ਨੂੰ ਚੱਲਦੇ ਆ। ਸਮਾਨ ਜ਼ਿਆਦਾ ਹੋ ਗਿਆ ਤੇ ਕਿੱਥੇ ਬੰਨਣਾ ਪਏਗਾ ਸਮਾਨ। ਤਿਆਰੀਆਂ ਕਰ ਰਹੇ ਆ ਬਾਈ ਪੂਰੀ। ਆਹ ਦੇਖੋ ਇੱਕ ਹੋਰ ਸਾਈਕਲ।
गुरप्रीत, तेरे पर नाजुक सामान है और पूरा ध्यान चलिए।
कोई बात नहीं।
आराम से चलाएंगे बस ये तो।
ਲੋ ਜੀ ਮਿੱਤਰੋ, ਹੁਣ ਚੱਲੇ ਆਪਾਂ ਘਰੇ ਜਿਜਲੈਂਸ। ਤੇ ਸਮਾਨ ਦੇਖੋ ਇੱਥੇ ਬੰਨਿਆ ਹੋਇਆ, ਪਿੱਛੇ ਵੀ ਲੈ ਰਿਹਾ ਆ, ਸੇਮ ਐਜ਼ it is ਪਿਛਲੀ ਦੋ ਸਾਈਕਲਾਂ ਤੇ ਆ। ਸਮਾਨ ਪੂਰਾ ਚੱਕ ਲਿਆ, ਇੱਕ ਮਹੀਨੇ ਦਾ ਸਟਾਕ। ਚੜਾਈ ਆ ਹੁਣ। ਆ ਦੇਖੋ, ਆ ਲੋ ਜੀ ਮਿੱਤਰੋ, ਦੇਖਿਆ ਫਿਰ ਜਾਂਦੀ ਭੱਜੀ ਸਾਈਕਲ। ਵੈਸੇ ਤੁਹਾਨੂੰ ਸਾਈਕਲ ਵਲੌਗ ਬਹੁਤ ਦਿਨ ਪਿੱਛੇ ਮਿਲਿਆ ਹੋਣਾ ਦੇਖਣ ਨੂੰ, ਹਨਾ? ਮਤਲਬ ਕਿ ਮੇਰਾ ਵੀ ਕਈ ਦਿਨ ਦਾ ਉਹ ਸੀਗਾ ਵੀ ਮੈਂ ਕਾਫੀ ਦਿਨ ਹੋਏ ਸਾਈਕਲ ਨਹੀਂ ਚਲਾਇਆ, ਪਰ ਵਿੱਚ ਮੈਂ ਚਲਾਈ ਜਾਂਦਾ ਸੀ, ਪਰ ਮੈਂ ਵੀਡੀਓ ਵਗੈਰਾ ਨਹੀਂ ਸ਼ੂਟ ਕਰੀ, ਠੀਕ ਹੈ ਨਾ? ਤੋ ਬਸ ਅੱਜ ਕਰੋ ਇੰਜੋਏ ਤੁਸੀਂ ਇਹਨੂੰ, ਤੇ ਅਸੀਂ ਵੀ ਕਰ ਰਹੇ ਹਾਂ ਇਸ ਦਿਨ ਨੂੰ ਇੰਜੋਏ। ਤੇ ਹਰ ਇੱਕ ਦਿਨ ਐਦਾਂ ਹੀ ਇੰਜੋਏ ਕਰੋ ਬਾਈ, ਕਿਆ ਪਤਾ ਕਿਹੜਾ ਦਿਨ ਲਾਸਟ ਹੋਵੇ, ਹੈਨਾ? ਤਾਂ ਸੱਚਾਈ ਆ, ਹੈਨਾ? ਦੋਸਤੋ, ਵਿੱਚ ਜੇ ਮੈਂ ਰੁਕ ਗਿਆ, ਉਹਨਾਂ ਨੂੰ ਆ ਜਾਂਦੇ, ਇਕੱਠੇ ਚੱਲਾਂਗੇ ਯਾਰ, ਇਕੱਠੇ ਜਾਣ 'ਚ ਜ਼ਿਆਦਾ ਮਜ਼ਾ ਆ, ਗੱਲਾਂ ਬਾਤਾਂ ਕਰਦੇ, ਮਜ਼ਾਕ ਕਰਦੇ, ਹਨਾ? ਇਕੱਠੇ ਹੀ ਚੱਲਦੇ ਆ, ਕੱਲੇ ਕੱਲੇ ਜੇ ਹੋ ਗਏ, ਹੈਨਾ?
रुक नहीं रही।
ਰੁਕ ਨਹੀਂ ਰਹੀ।
ਲਓ ਜੀ ਮਿੱਤਰੋ, ਕੋਈ ਦੂਰ ਨਹੀਂ ਰਿਹਾ। ਇਹ ਸਾਹਮਣੇ ਵਾਲਾ ਪਿੰਡ ਦਿਖ ਰਿਹਾ ਹੋਣਾ ਤੁਹਾਨੂੰ, ਕੈਮਰੇ 'ਚ ਨਹੀਂ ਦਿਖ ਰਿਹਾ, ਪਰ ਮੈਨੂੰ ਐਕਚੁਅਲ 'ਚ ਦਿਖ ਰਿਹਾ ਆ। ਮੈਂ ਉੱਥੇ ਪਹੁੰਚਣਾ ਹੁਣ, ਨਿਮਾਣ ਆ ਗਈ ਆ। ਮਿੱਤਰੋ, ਸਾਡੇ ਵਾਲੇ ਸਾਈਕਲ ਨੀਚੇ ਹੀ ਤਾਰਤੀ ਮੋੜ ਤੇ। ਓਏ, ਓ ਕੀ ਹੋਇਆ? ਏ ਕਾਤੀਆ, ਸਾਲਾ ਸਾਈਕਲ ਉਹ ਥੱਲੇ ਕਿੱਦਾਂ ਤਾਰਤੀ ਤੂੰ ਯਾਰ? ਕਿਆ ਯਾਰ, ਸਾਈਕਲ ਨਹੀਂ ਆਂਦੀ ਤੈਨੂੰ ਚਲਾਣੀ? ਯੋ ਪਿਆ ਫੋਨ, ਯੋ ਪਿਆ ਫੋਨ।
एक हाथ से देख, वीडियो चल रही है।
तुम सोचो नहीं पता स्पीड कितनी होगी साइकिल की।
ਮਰਨਾ ਉਰੇ ਮਰ ਜਾਂਦਾ ਤੂੰ, ਜਿਸ ਹਿਸਾਬ ਤੇ ਗਿਰਿਆ ਤੂੰ ਨੀਚੇ ਇੰਨੀ ਡੂੰਘੇ ਮਾ, ਦੇਖੀ ਕਿੰਨਾ ਡੂੰਘਾ।
अरे उस साइड में वो आया, घिसड़दा है साइड में ते। थोड़ा मोटी बुद्धि, तेरा ये नहीं पता 20-25 किलो तेरा बैग में वजन है। हाँ, छोटा चलाने लग रहे।
हाँ, छोटा कहाँ से रहा था मैं?
ਨਿਮਾਣ ਤੇ ਸਾਡੇ ਵਾਲੇ ਗੌਰਵ ਦੇ ਨਿਮਾਣ ਤੇ ਨਾ ਸਾਈਕਲ ਕੰਟਰੋਲ ਨਹੀਂ ਹੋਈ, ਥੱਲੇ ਹੀ ਤਾਰਤੀ ਖੇਤ 'ਚ। ਉਧਰ ਨਾ ਮਤਲਬ ਕਿ ਮੋੜ ਆ ਇੱਕਦਮ ਐਵੇਂ, ਉਹ ਵੀ ਨੀਚੇ ਉਤਰਦੇ ਹੀ ਆ, ਕੰਟਰੋਲ ਕਰਨੀ ਪੈਂਦੀ ਆ, ਠੀਕ ਹੈ ਨਾ। ਉਹ ਸਿੱਧਾ ਹੀ ਤਾਰਤੀ। ਮੈਂ ਦੇਖਿਆ ਪਿੱਛੇ ਮੁੜ ਕੇ ਦੇਖਿਆ ਨਾ ਥੱਲੇ ਹੋਇਆ। ਓਹੋ, ਔਖਾ ਹੀ ਆ ਫਿਰ, ਫੋਨ ਲੱਭੀ ਜਾਂਦਾ ਆ। ਆ ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਜੀਜਲੈਂਸ। ਇਹ ਦੇਖੋ, ਠੀਕ ਹੈ ਜੀ, ਇੱਥੋਂ ਥੋੜੀ ਦੂਰ ਆ ਬਸ ਆਪਣਾ ਘਰ। ਇੱਧਰ ਕੰਪਨੀ ਆ ਜਾਣੀ ਹੈ, ਕੰਪਨੀ ਤੋਂ ਬਾਅਦ ਆਪਣਾ ਘਰ ਆ ਅੱਗੇ। ਇੱਥੇ ਵੀ ਕੰਸਟਰਕਸ਼ਨ ਵਰਕ ਚੱਲਦਾ ਪਿਆ ਹੈ, ਮਕਾਨ ਬਣ ਰਹੇ ਨੇ ਇੱਥੇ ਨਵੇਂ। ਆ ਦੇਖੋ। ਆਓ ਜੀ ਆਓ, ਸ਼ਕਲ ਦਿਖਾਓ ਥੋੜੀ। ਆ ਜਾ। ਆ ਦੇਖੋ ਇਸ ਸ਼ਖਸ ਨੂੰ ਕਿਸ ਤਰ੍ਹਾਂ ਗਿਰਿਆ।
बैलेंस खो गया यार बंदा।
बैलेंस खो गया बंदा? बैलेंस कौन सा बंदा खो गया?
मैं ही खो गया जी।
बैलेंस क्या, बैलेंस खो गया? ਅੱਗਾ ਨਹੀਂ ਦੇਖ ਰਿਹਾ ਥਾ।
पता क्या, मैं यूं करके ना यूं खेत दिख रहा था, मैं यूं देखने लग गया ना, आगे से सीधा ही बढ़ गई।
ਓਹੋ।
आगे ना देख इस तरह। न्यू न्यू ये न्यू न्यू, ए न्यू न्यू। मैंने फोन कर दिया, वो फोन कर दिया नीचे, फोन छोड़ दिया उसने। और इसके बाद मैंने दोनों पकड़ ली, सीधा जाके खेत में गारे बढ़ गई। गारे रुके नहीं, वो पर रुक दी जाएगा।
ਮੈਂ ਦੇਖ ਰਿਹਾ ਨਾ, ਫਿਰ ਦੂਰ ਤੇ ਮੈंने ਦੇਖਣਾ, ਰੁੱਕੇ ਮਾਰੇ ਮੈंने। ਸਿੱਧਾ ਚੱਲੂਗੇ।
ਉਹ ਚਲੋ।
ਫਾਈਨਲੀ ਪਹੁੰਚ ਗਏ ਆ, ਇਹ ਆਪਣਾ ਘਰ ਆ। ਤੇ ਸਾਈਕਲਾਂ ਨਾ ਵਾੜ, ਅੰਦਰ ਵਾੜਦੇ ਆ।
ਦੇਖ, ਅੰਦਰ ਖੜੇ ਖੜੇ ਗਿਰਨ ਲੱਗ ਰਹੇ ਅੰਦਰ।
ਏ ਕਮਰਾਤ। ਲੋ ਜੀ ਮਿੱਤਰੋ, ਸਮਾਨ ਦੇਖੋ ਕਿੰਨਾ।
पूरे महीने का फिर।
ਕਿੰਨਾ ਸਮਾਨ ਹੈ। ਹਲੇ ਇਹਦੇ ਚ ਹੋਰ ਸਮਾਨ ਨਹੀਂ ਹੈਗਾ, ਜਿਹੜਾ ਆਟਾ, ਚੌਲ, ਹੋਰ ਚੀਜ਼ਾਂ। ਚੌਲ ਤਾਂ ਹੈਗੇ ਆ, ਪਰ ਆਟਾ ਊਟਾ ਨਹੀਂ ਹੈ। ਹੋਰ ਵੀ ਕਈ ਚੀਜ਼ਾਂ ਹੁੰਦੀਆਂ, ਦਾਲਾਂ ਦੂਲਾਂ ਉਹ ਨਹੀਂ ਹੈਗੀਆਂ, ਪਰ ਇਹ ਬੇਸਿਕ ਸਮਾਨ ਆ ਜਿਹੜਾ ਸਾਡਾ 2-3 ਹਫ਼ਤਿਆਂ 'ਚ ਲੱਗ ਜਾਂਦਾ। ਆਹ ਦੇਖੋ, ਤੇ ਬਿਸਕੁਟ ਖਾਓ, ਇੰਜੋਏ ਕਰੋ। ਤੇ thank you so much ਦੋਸਤੋ, ਤੁਸੀਂ ਇਹ ਵਲੌਗ ਵੇਖਿਆ ਉਹਦੇ ਲਈ। ਤੇ ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੌਗ 'ਚ। ਤੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਬਸ ਕਰ ਦੇਣਾ, ਠੀਕ ਹੈ ਜੀ। ਓਕੇ, ਚਲੋ ਬਿਸਕੁਟ ਖਾਂਦੇ ਹਾਂ।
ओए ग्रुप खाली।